ਉਹਦੇ ਕੋਲ ਹੀ
ਬਾਈ ਕਹਿੰਦਾ ਡੇਰਾ ਸਾਹਿਬ ਜਾਣਾ ਹੈ, ਤੈਨੂੰ ਐ ਲੱਗੇ ਮੱਥਾ ਟੇਕਣ ਜਾਣਾ ਹੈ। ਇਹਨਾਂ ਦੇ ਮੁੰਡੇ ਨੇ ਕੁੜੀ ਭਜਾ ਲਈ ਉੱਥੇ ਜਾ ਕੇ। ਉਹਨੂੰ ਲੈ ਕੇ ਆਉਂਦੇ ਨੇ।
ਉਹ ਚ ਲੱਗੇ ਹੋਣਗੇ, ਮੈਕਸੀ ਟਰੱਕ ਚ ਲੱਗੇ ਹੋਣਗੇ।
ਜਿੰਨੇ ਟਾਈਮ ਨੇ ਤੇਰੇ ਕੋਲ ਪੁਰਾਣੇ ਚੱਕ ਲਈ ਸਭ 10 ਨੇ ਟਾਇਰ ਹੋਰ ਹੈ।
ਫੁੱਟਿਆ ਪਿਆ।
ਕੋਈ ਚੱਕਰ ਨਹੀਂ, ਚੱਕੇ ਜਾਣਗੇ ਨਾ ਫਿਰ।
ਇਹ ਗਾਹਾਂ ਜਾਂਦੇ ਰਹੇ।
ਉਹ ਕੋਈ ਤੇਰੇ ਪੈਸੇ ਲੈ ਕੇ ਹੋ ਜਾਣਗੇ। ਮੈਂ ਤਾਂ ਫੇਰ ਕੋਈ ਨਹੀਂ, ਕੋਈ ਨਹੀਂ ਬਾਈ, ਉਹ ਚਾਹ ਖਾਏਗਾ ਓਏ।
20 ਜਣੇ ਇਕੱਠੇ ਕਰ ਲਏ। ਮੈਂ 20 ਜਣੇ ਇਕੱਠੇ ਕਰ ਲਏ ਹੁਣ। ਜਿਹੜੀ ਕਿਸੇ ਦੀ ਕੁੰਡਲੀ ਗੱਲ ਬਣਾਈ ਪਈ ਹੋਊਗੀ ਤੇ ਉਹ ਵੀ ਚੱਕ ਲੈ ਕੱਟੇ ਦੀ।
ये बड़ी अच्छी बात कही आप।
ਉਹ ਮਾਰੀ ਕੱਢ ਕੇ ਵੀ ਮੇਰੇ ਕੋਲ ਲੇਪਾ।
ये फंस गया सी।
ਆ ਕਾਲੇ।
ਮਾਰਤਾ ਬਾਹਲਾ ਤਕੜਾ ਨਹੀਂ ਆਣਾ।
ਕਿਹੜਾ ਮੂਸੇ ਵਾਲਾ ਜੱਟ? ਮੂਸੇ ਵਾਲਾ ਜੱਟ ਕਹਿੰਦਾ।
ਬਾਹਲਾ ਤਕੜਾ।
ਆਹ ਸੈਕਸ਼ਨ 12 ਸਾਡੇ ਨਾਲ ਹੰਡੀਆਂ ਵਰਤੀਆਂ ਨੇ, ਸਾਡੇ ਮੋਢੇ ਚੱਕੀਆਂ ਰਫਲਾਂ ਜਾ ਬੱਸੇ ਅੱਖੀਆਂ ਨੇ। ਸਾਡੇ ਲਈ ਤਾਂ ਬਦਲੇ ਹੁੰਦੇ ਵਾਂਗ ਤਿਹਾਰਾਂ ਦੇ, ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵਰਦਾ ਨਹੀਂ। ਹੋ ਕੇ ਤਕੜੇ ਹੋ ਐਲਾਨ ਮੇਰਾ ਵੈਰੀਆਂ।
ਲੋ ਮਿੱਤਰੋ, ਅੱਜ ਅਸੀਂ ਪਹੁੰਚੇ ਆਪਣੇ ਯਾਰ ਭੀਮੇ ਲਵੇ। ਭੀਮੇ ਹੋਰੇ ਦੁਕਾਨ ਆ ਟਾਇਰਾਂ ਦੀ। ਦੇਖੋ ਮਿੱਤਰੋ, ਟਾਇਰਾਂ ਦੀ ਲੱਦੀ ਪਈ ਆ ਦੁਕਾਨ। ਜੇ ਕਿਸੇ ਮੇਰੇ ਵੀਰ ਭਾਈ ਨੇ ਟਾਇਰ ਪਵਾਉਣੇ ਨੇ ਤਾਂ ਉਰੇ ਆ ਸਕਦਾ। ਗਊਸ਼ਾਲਾ ਦੇ ਸਾਹਮਣੇ ਸੰਗਰੂਰ ਰੋਡ, ਅੱਧ ਤੇ ਟਾਇਰ ਪਾਉਂਦੇ ਨੇ ਇਹ। ਨਵੇਂ ਟਾਇਰ ਹੁੰਦੇ ਨੇ ਇਹਨਾਂ ਲਵੇ, 12 ਤੋਂ 22 ਇੰਚੀ ਸਾਰੇ ਤਰ੍ਹਾਂ ਦੇ ਇਹਨਾਂ ਲਵੇ ਟਾਇਰ ਨੇ। ਤੇ ਅਸੀਂ ਬਾਹਲਾ ਚਿਰ ਹੋ ਗਏ ਸਾਨੂੰ ਇਕੱਠੇ ਹੋਇਆਂ ਨੂੰ। ਅਸੀਂ ਵੀ ਤੈਨੂੰ ਪਤਾ ਜਿਵੇਂ ਹਰਿਆਣੇ ਬਾਗੇ ਸੀਜ਼ਨ ਲਾਉਣ ਅੱਜ ਆਇਆ ਇਕੱਠੇ ਹੋਇਆਂਗੇ ਤੇ ਮੈਂ ਤੇ ਖਲੀ ਆਇਆਂਗੇ ਤੇ ਦੋਵੇਂ ਭਾਈ ਬੈਠੇ ਸੀਗੇ ਸਰਮੇ ਹੋਰੀ। ਹੁਣ ਅਸੀਂ ਚਾਹ ਬਣਾਉਣੇ ਆ, ਚਾਹ ਪੀਵਾਂਗੇ। ਅੱਜ ਅਸੀਂ ਪੂਰੀ ਰੌਣਕ ਲਾਵਾਂਗੇ ਸਾਰਾ ਦਿਨ ਆਪਣਾ। ਯਾਰ ਚਾਹ ਇਹ ਕਹਿੰਦਾ ਆਪ ਬਣਾਉਣੀ ਪਊਗੀ।
ਬਣਾ ਦਿੰਦੇ ਆ।
ਚਾਹ ਬਣਾ ਦਿੰਦੇ, ਚਾਹ ਹੀ ਬਣਾਉਣ ਤੇ ਆਪਾਂ ਹੋਰ ਦੱਸ ਕੀ ਕਰਨਾ।
ਚੱਲ ਠੰਡਾ ਪਾਣੀ ਬੜਾ ਕੁਛ ਮਸਲਾ ਗਰਮ ਹੋਊਗਾ ਇਹਦਾ।
ਇੰਨਾ ਠੰਡਾ ਪਾਣੀ ਗਰਮ ਹੋ ਜੂ ਗਰਮ?
ਠੰਡਾ ਪਾਣੀ ਛੇਤੀ ਗਰਮ ਹੋਣਾ ਪਰ ਇਹ ਵੀ ਗੱਲ ਆ।
ਅੱਛਾ।
ਹਾਂ।
ਪੱਕੀ ਗੱਲ ਆ?
ਤਜਰਬਾ ਮੇਰਾ ਇਹ। ਜਿੰਨਾ ਠੰਡਾ ਪਾਣੀ ਹੋਊ ਉਨਾ ਛੇਤੀ ਗਰਮ ਹੋਊਗਾ।
ਅੱਛਾ।
ਉਹ ਹੁੰਦੇ ਨੇ ਤਸੀਰ ਗਰਮ ਹੁੰਦੀ ਹੈ ਬਰਫ਼ ਦੀ।
ਅੱਛਾ, ਠੀਕ ਹੈ।
ਜੋ ਬਰਫ਼ ਵਾਲਾ ਪਾਣੀ ਪੀਣੇ ਖਰਾਬ ਕਰਦਾ ਹੈ। ਜਿਹੜੀ ਬਰਫ਼ ਠੰਡੀ ਹੈ ਉਨੀ ਗਰਮ ਹੁੰਦੀ ਹੈ ਅੰਦਰੋਂ।
ਹਾਂ। ਅੱਛਾ।
ਪਕੌੜੇ ਤੇ ਫੇਰਦੇ ਆ, ਉਹ ਨਹੀਂ ਹੁੰਦਾ।
ਆਹੋ, ਜਦੋਂ ਕੋਈ ਕੁਝ ਹੋ ਜੇ ਮਤਲਬ ਹਨਾ, ਕਈ ਵਾਰ ਜਦੋਂ ਕਿਸੇ ਦਾ ਟੀਕਾ ਪੱਕ ਜਾਂਦਾ ਫੇਰ ਵੀ ਹੋਰ
ਖੁਰਚਾ ਹੋ ਜੇ। ਕਿਉਂ ਓਏ, ਕੀ ਹਾਲ ਨੇ ਯਾਰ?
ਕਿਉਂ ਰਾਜੂ ਆ ਗਿਆ ਯਾਰ ਆਪਣਾ। ਕਿਉਂ ਰਾਜੂ, ਕਿਵੇਂ ਆ?
ਫਿਰ ਕੀ ਹੋ ਗਿਆ, ਚਾਹ ਤਾਂ ਪੀ ਲੈ।
ਆ ਜਾ, ਚਾਹ ਪੀ ਲਈ, ਚਾਹ ਬਣਾਉਣੇ ਆਪਾਂ। ਫੜ ਲਿਆ, ਫੜ ਲਿਆ। ਓਏ ਪਿੱਛੇ ਗਏ ਚੁੱਲ੍ਹਾ ਆਪਣੇ ਲਵੇ।
ਆਹ ਮਿੱਤਰੋ, ਉਰੇ ਗਏ ਜੁੱਲਾ ਆਪਣੇ ਯਾਰਾਂ ਲਵੇ। ਜਦੋਂ ਅਸੀਂ ਵਿਹਲੇ ਹੁੰਨੇ ਆ ਉਦੋਂ ਉਰੇ ਆ ਕੇ ਬਹਿ ਜਾਂਦੇ ਆ। ਉਰੇ ਭਾਈ ਜੀ ਵੀ ਲੱਗਦਾ, ਸਾਰਾ ਦਿਨ ਚੱਲ ਬੈਠੇ ਰਹਿੰਦੇ ਇਹਨਾਂ ਲਵੇ, ਗੱਲਾਂ ਬਾਤਾਂ ਕਰੀ ਜਾਂਦੇ ਹੈਗੇ ਤੇ ਸਾਰਾ ਦਿਨ ਮਤਲਬ ਜੀ ਲੱਗਿਆ ਰਹਿੰਦਾ ਉਰੇ। ਇਕੱਠੇ ਯਾਰ ਚਾਰ ਚਾਰ ਪੰਜ ਯਾਰ ਬੇਲੀ ਇਕੱਠੇ ਹੋ ਜਾਂਦੇ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਰੌਣਕ ਹੀ ਲੱਗੀ ਰਹਿੰਦੀ ਆ ਹਰ ਵੇਲੇ। ਕਿੱਧਰ ਗਿਆ ਪੰਡਤ? ਚਾਹ ਪੱਤੀ ਲੈਣ ਗਿਆ ਹੁਣ। ਚਲ ਚਾਹ ਪੱਤੀ ਲੈ ਆਉਣ ਦੇ, ਫਿਰ ਉਹਨੂੰ ਫੇਰ ਬਣਾਉਣੇ ਆ। ਆਹ
ਅਸੀਂ ਇੱਥੇ ਹੀ ਕਰ ਦਿੰਦੇ ਤਾਂ ਬਾਅਦ ਚੋਂ।
ਦੁੱਧ ਕਹਿੰਦੇ ਇਹਦੇ ਵਿੱਚ ਰੱਖਿਆ ਹੋਇਆ ਵੀ ਮੈਂ ਦਾ ਫੜੀ ਵੀ ਮੈਂ ਗਲਾਸ। ਫੁੱਟ ਜਾਂਦੀ ਓਏ, ਫੁੱਟ ਜਾਂਦੀ।
ਆਪਾਂ ਕਹਿੰਦੀ ਫੋਟੋ ਮਿਲ ਗਈ ਕਿ ਉੱਧਰ ਵਾਲੀਆਂ ਫੋਟੋ।
ਕਿੱਧਰ?
ਇਹ ਉਧਰ ਵਾਲੀ ਹੱਥ ਨਾਲ ਜੀ ਓ ਪਿੰਮੇ।
ਵੀ ਮੈਂ ਦੁੱਧੀ ਵਾਲਾ ਲਈ ਫਿਰਦਾ ਓਏ, ਦੁੱਧੀ ਵਾਲਾ ਲਈ ਫਿਰਦਾ ਭੈਣ ਦੇ ਯਾਰ।
ਵੀ ਨਹੀਂ ਕਰਨੀ ਹੈਗੀ, ਕੁੱਟੇ ਹੀ ਦੋ ਨੇ। ਓਏ ਇਹਦੇ ਲਈ 200 ਰੁਪਏ ਪੂਰੇ ਚ ਗੇਮ ਚ ਪਾਵਾਂਗੇ, ਇਹ ਤਾਂ ਨੀ ਮਰੋੜ।
ਪੂਰਾ 200 ਰੁਪਿਆ ਲੈ ਦੇ ਫਿਰ।
ਓਏ ਤੁਸੀਂ ਆਪਣੇ ਘਰੇ ਲੈ ਜਾਓ।
ਓਏ ਘਰੇ ਆਏ ਕਰਿਓ, ਦਹੀਂ ਦੁਹੀ ਬਣਾ ਲਿਓ ਭੈਣ ਦੇ ਯਾਰੋ, ਜਾਗ ਲਾ ਦੇਣ।
ये बड़ी अच्छी बात कही आप।
ਦੇਖੀ ਉਹ ਦੁੱਧ ਰਾਜੂ।
ਫੇਰ ਤੁਹਾਨੂੰ ਲੋੜ ਪੈਂਦਾ ਹੁੰਦੇ ਤੈਨੂੰ।
ਚਾਹ ਵਾਸਤੇ।
ਫੇਰ ਵੀ ਲੋੜ ਪਈ ਹਾਂ।
ਦਾਲ ਦਾ ਪਤਾ ਕਿੰਨਾ ਦੂ ਉਹ?
ਕਿੰਨਾ ਦਊ?
ਲੰਗਰ ਲਿਆ ਓਏ।
ਬਸ ਠੀਕ ਹੈ ਫਿਰ, ਬਹੁਤ ਆ ਚੱਲ, ਬਹੁਤ ਆ ਚੱਲ।
ਵਾਰੀ ਚਾਹ ਕਰ ਲੈ ਤੈਨੂੰ ਤਾਂ।
ਹੋਰ ਰਾਜੂ ਠੀਕ ਆ?
ਇਹ ਆਫਰ ਨਾ ਜਾਣਾ ਇਹਨੇ।
ਹੋਰ ਠੀਕ ਹੈ ਰਾਜੂ?
ਜਾਂ ਭਾਜਾ ਸਾਰੀ ਪਾਵਾਂਗੇ ਲਿਆ।
ਹੈ?
ਸਾਰੀ ਪਾਵਾਂਗੇ।
ਠੀਕ ਹੈ।
ਉਹ ਕਰਾਂਗੇ।
ਇਹਨੂੰ ਕਿ ਜਾਗ ਲਾ ਲਿਓ ਭੈਣ ਦੇ ਯਾਰੋ, ਘਰੇ ਲੈ ਜਾਓ।
ਕਿਆ ਸਾਡੇ ਭਲਵਾਨ ਰੱਜਣਗੇ ਕੌਡੀ ਵਾਲੇ।
ਆ ਜਾ ਆਪਾਂ ਲੈ ਕੇ ਆਈਏ ਓਏ, ਆ ਜਾ ਲੈ ਕੇ ਆਈਏ ਆਪਾਂ। ਲੈ ਮਿੱਤਰੋ, ਮੈਂ ਇਹਦੇ ਮੇਰਾ ਯਾਰ ਭੀਮ, ਅਸੀਂ ਚੱਲੇ ਆਂ ਦੁੱਧ ਲੈਣਾ।
ਚਲੋ। ਮਾੜਾ ਜਿਹਾ ਜ਼ੂਮ ਕਰ ਦੁੱਧ ਕਨੀ। ਕਿੰਨੀ ਫੈਟ ਆ ਉਹਦੀ ਜੀ?
ਜ਼ੀਰੋ ਵੈਟ। ਦੁੱਧ ਖਾਸਾ ਰੱਖੀ ਖੜੀ ਸੀ ਪਹਿਲਾਂ ਵੀ ਇਹ। ਚੰਗਾ ਯਾਰ, ਠੀਕ ਆ। ਰਿੜਕ ਲੂਗਾ ਉਹਨੂੰ ਇਹ। ਦੇਖ ਕੇ ਓਏ, ਕਾਰਖਾਨਾ ਬਹੁਤ ਆ ਰਿਹਾ ਨਾ। ਆ ਦੇ ਓਏ, ਜਮੀ ਨਿਰੀ ਭੁੱਕੀ ਜਾਂਦੀ ਦੀ ਓਏ, ਜਮੀ ਨਿਰੀ ਭੁੱਕੀ ਜਾਂਦੀ ਦੀ ਓਏ।
क्या बात कर रहे?
ਸਾਡੇ ਲਈ ਤਾਂ ਬਦਲੇ ਹੁੰਦੇ ਆ।
ਡੇਰਾ ਸਾਹਿਬ ਜਾਣਾ ਬਈ? ਠੀਕ ਹੈ ਬਾਈ, ਆਪਣਾ ਚੈਨਲ ਆ ਬਾਈ YouTube ਤੇ, ਤਾਈਓ ਚੈਨਲ ਸਬਸਕ੍ਰਾਈਬ ਕਰਿਆ।
2 ਮਿੰਟ ਖੜ ਜੇ,
ਠੀਕ। 2 ਮਿੰਟ ਚਾਹ ਪੀ ਲਈ ਨਾਲੇ ਬਾਈ, ਫਿਰ ਆਪਾਂ ਲੱਭ ਲੈਨੇ ਆ।
ਨਾਲ ਚਾਹ ਪੀ ਲਈ, ਨਾਲੇ ਆਉਂਦਾ ਟੈਨਸ਼ਨ ਜਾ।
ਨਾਲੇ ਉਹ ਆ ਜਾਂਦਾ, ਆਪ ਆ ਜਾਂਦਾ ਉਸਤਾਦ। ਖਲੀ ਚੱਲ ਚੱਕ ਲਿਆ, ਬਹੁਤ ਆ ਯਾਰ।
ਉੱਬਲਦੇ ਜਾਣ ਦੇ ਉੱਪਰ ਚਾਹ ਪੁੰਨੀ ਲੈ ਚੱਕੀ ਮੜੀ ਜੀ।
ਪੀਮੇ ਮੜੀ ਚਾਹ ਪੁੰਨੀ ਫੜਾਈ ਓਏ।
ਖੜ ਜਾ ਬਾਈ ਨੂੰ ਬਾਈ ਆ।
ਅੱਛਾ ਸਹੀ ਗੱਲ ਆ, ਖਲੀ ਨੇ ਕੰਮ ਕੋਈ ਨਹੀਂ ਕਰਿਆ, ਪਰ ਕੰਮ ਆਉਂਦੇ ਸਾਰੇ ਨੇ।
ਹੈ ਓਏ,
ਝੋਟੇ ਨੂੰ ਖੇਡੀ ਕੱਲੀ ਕਬੱਡੀ ਆ, ਕੰਮ ਕੱਲਾ ਕੱਲਾ ਆਉਂਦਾ।
ਦੋ ਲਫਾਫੇ ਦੁੱਧ ਦੇ ਬੰਦ ਕਰਦਾ, ਚਿੱਟੀ ਨਹੀਂ ਹੁੰਦੀ।
ਦੁੱਧ ਭੈਣ ਦੀ ਬੁੱਧੀ ਉਹਨਾਂ ਲਈ ਵੀ ਕਿਹੜਾ ਪਿਓਰ ਦੀਗਾ। ਹਾਂ ਵੀ ਮੈਂ ਧੱਕੇ ਨਾਲ ਥੋੜਾ ਹੋਰ ਵੱਧ ਪਾ ਲਿਆ, ਉਹ ਤਾਂ ਜਮੀ ਥੋੜਾ ਦੇ ਰਿਹਾ ਸੀਗਾ। ਇਹ ਕਹਿੰਦਾ ਸੀ ਬੰਦੇ ਵਾਧਾ, ਕਹਿੰਦਾ ਫਿਰ ਮਾਮਾ 10 ਰੁਪਏ ਨਾਲ ਇੰਨਾ ਕੀ ਆਊਗਾ ਜੇ ਬੰਦੇ ਵਾਧੋ। ਚਾਹ ਬਣ ਗਈ ਬਾਈ ਸਾਡੀ, ਹੁਣ ਅਸੀਂ ਪਾਉਣੇ ਆ ਗਲਾਸਾਂ 'ਚ। ਲੈ ਆ ਜਾ ਵੀਰੇ। ਗੈਸ ਕਰਤਾ ਬੰਦ? ਗੈਸ ਕਰਤਾ ਵੀਰੇ ਬੰਦ। ਚਾਹ ਬਣਾ ਲਈ ਖਲੀ ਵੀਰ ਨੇ, ਤੇ ਹੁਣ ਪਾਉਣੇ ਆ ਗਲਾਸਾਂ 'ਚ ਤੇ ਫਿਰ ਵਰਤਾਉਣੇ ਆ।
ਉਹ ਤਾਂ ਹੋਰ ਮਿਲ ਜੂ।
ਧੋ ਕੇ ਧਰ ਦੇ ਇੱਥੇ।
ਆਹ ਠੰਡਾ ਪਾਣੀ ਦੇ ਲਾ ਕੇ ਯਾਰ, ਉਹਦੇ ਕੋਲ ਹੀ ਪਿਆ ਗਲਾਸ।
ਕੀ ਕਹਿੰਦਾ ਬਾਈ?
ਬਾਈ ਕਹਿੰਦਾ ਡੇਰਾ ਸਾਹਿਬ ਜਾਣਾ ਹੈ, ਤੈਨੂੰ ਐ ਲੱਗੇ ਮੱਥਾ ਟੇਕਣ ਜਾਣਾ ਹੈ।
ਹਾਂ ਹਾਂ
ਇਹਨਾਂ ਦੇ ਮੁੰਡੇ ਨੇ ਕੁੜੀ ਭਜਾ ਲਈ ਉੱਥੇ ਜਾ ਕੇ,
ਸਿਆ
ਉਹਨੂੰ ਲੈ ਕੇ ਆਉਂਦੇ ਨੇ।
ਉਹ ਚ ਲੈ ਕੇ ਆਉਣਗੇ, ਮੈਕਸੀ ਟਰੱਕ ਚ ਲੈ ਕੇ ਆਉਣਗੇ।
ਹੈਲੋ ਬਾਈ ਨੇ ਨਾ ਡੇਰਾ ਸਾਹਿਬ ਮੱਥਾ ਟੇਕਣ ਜਾਣਾ ਹੈਗਾ, ਪਰ ਇਹਨਾਂ ਦੇ ਮੁੰਡੇ ਨੇ ਕੁੜੀ ਭਜਾ ਲਈ।
ਕਿਹੜਾ ਪਿੰਡ ਆ ਯਾਰ ਤੁਹਾਡਾ?
ਆਹ ਤਾਂ ਆਪਣਾ ਮੁੰਡਾ ਹੈਗਾ, ਆਹ ਤਾਂ ਆਪਣਾ ਮੁੰਡਾ ਹੈਗਾ, ਇੱਧਰ ਖੜਾ ਇੱਕ ਮੁੰਡਾ ਉਹ ਆ।
ਹੈ ਯਾਰ, ਕਿਹੜਾ ਪਿੰਡ ਆ ਤੇਰਾ?
ਆ ਗਿਆ ਬੱਕਾ ਸੀਆਲ ਦੇ ਲਵੇ, ਕਾਸੀ ਵਾਲ ਦੇ ਸਾਹਮਣੇ ਬਕਸੀ ਵਾਲਾ,
ਮਾਨਸੀ ਵਾਲਾ। ਬਾਈ ਮੈਂ ਵੀਰੇ ਤੂੰ ਇੱਥੇ ਹੀ ਲਈ, ਆਪਾਂ ਪਾ ਦਾਂਗੇ। ਆ ਤੈਨੂੰ ਆਖਿਆ ਹੈਗਾ, ਆਹੀ ਰਹੇਗਾ।
ਬਕਸੀ ਵਾਲ ਦੇ ਨੇ ਚੋਬਰ
ਇਹ ਐਂ ਕਰੇਗਾ ਚੱਪਕੜੇ ਪਾ ਰਿਹਾ।
ਸੰਤ ਇਹਦੀ ਵੀ ਮੱਥਾ ਟੇਕਣ ਜਾਂਦੇ ਨੇ ਕਿਤੇ।
ਨਾ ਨਾ, ਇਹਦਾ ਅਸੀਂ ਕਰਾਂਗੇ।
ਕਾਲਾ ਵੀ ਆ ਗਿਆ, ਕਾਲਾ ਕਹਿੰਦਾ ਮੈਂ ਕਰਕੇ ਦਿੰਦਾ ਸਾਰਾ ਕੁਝ ਸੈੱਟ, ਇਹਨੂੰ ਪਤਾ ਬਈ ਇਹ ਪ੍ਰਧਾਨ ਆ ਦੁਕਾਨ ਦਾ।
ਇਹ ਤੈਨੂੰ ਸਿੱਧਾ ਕਰਕੇ ਤੇਰੇ ਪਸੰਦ ਹੈ ਤੈਨੂੰ ਹੁਣੀ ਸਿੱਧਾ ਕਰਕੇ ਦਈਏ। ਕਿਹੜੇ ਬੰਦੇ ਨੇ ਭੇਜਣਾ?
ਉਹਦਾ
ਮੈਨੂੰ ਕਿਸੇ ਨੇ ਨਹੀਂ ਪਛਾਣਨਾ, ਦੀ ਮਰਜ਼ੀ ਨਾਲ ਆਇਆ।
ਮਰਜ਼ੀ ਨਾ ਆ, ਠੀਕ ਹੈ। ਮਹੀਨੇ ਦੀ ਗਾਰੰਟੀ ਲਈ ਮੈਂ ਤਾਂ, ਮਹੀਨੇ ਦੀ ਬਹੁਤ ਹੁੰਦੀ ਆ।
ਜੇ ਕਿਸੇ ਦੀ ਗਾਰੰਟੀ ਦੇਣਾ ਫਿਰ ਤਾਂ ਮੈਂ ਹੋਰ
ਮੇਰੀ ਗੱਲ ਸੁਣ, ਮਹੀਨੇ ਦੀ ਗਾਰੰਟੀ ਬਹੁਤ ਹੁੰਦੀ ਆ ਪੁਰਾਣੇ ਦੀ।
ਉਹ ਚੱਲਣ ਨਾ ਬੈਂਚ ਪਕੜ ਪਾ ਦੇ ਮੂਰੇ।
ਘੰਟੇ ਦੀ ਵੀ ਨਹੀਂ ਦਿੰਦਾ। ਇਹਦਾ ਦੱਸਾਂ ਕੀ ਆ, ਹੁਣ ਮਾਲ ਦੇਖ ਸੱਤ ਤਾਂ ਹੀ ਭਰਿਆ ਪਿਆ, ਇਹਦਾ ਵਜਨ ਨਾ ਹੋ ਜਾਂਦਾ।
ਇਹਦਾ ਬਾਜਣ ਹੋ ਜਾਂਦਾ ਬਾਜਣ। ਇਹ ਸੱਟ
ਇਹਦਾ ਸਿੱਧਾ ਹੋ ਜੂ ਬਈ, ਕਿਹਾ ਜਿਹਾ ਟਾਇਰਾਂ ਦੇਖਾਂ,
ਬੇਫਿਕਰ ਹੈ ਤੈਨੂੰ ਵਧੀਆ ਮਿਲਣਾ।
ਸੇਵਾ ਸੁਵਾ ਕੀ ਹੈ ਜੀ?
ਕੋਈ ਨਵਾਂ ਟਾਇਰ ਹੈ ਸਾਰਾ ਕੋਈ ਨਹੀਂ।
ਉਹ ਇਹਦਾ ਸਿੱਧਾ ਹੋ ਜੂ ਜਮਾਂ।
ਸੇਵਾ ਸੁਵਾ ਕੀ ਹੈ ਜੀ ਬਈ?
ਸੇਵਾ ਜਿਹੜੀ 95 ਵਾਲੀ ਆ, ਉਹ ਲੱਗੂ 4500 ਦੀ ਜੋੜੀ, ਇਹ ਲੱਗੂ 5000 ਜੇ ਇਹ ਜੋੜੀ ਲੈਣੀ ਹੈ, ਕਿਉਂਕਿ ਉਹ ਤੇਰੇ ਜਿਹੜਾ 95 ਵਾਲਾ ਉਹ ਚੱਲਣਾ
ਦੇਖ ਕੇ ਲਾਓ ਯਾਰ।
ਗੁੱਡੀ ਵੀ ਪੂਰੀ ਪਈ ਆ ਹਨਾ,
ਨਹੀਂ। ਐਵੇਂ ਮੈਂ ਪਾਦਾ ਪਾੜ ਜੇ, ਉਹ ਨਹੀਂ, ਇਹ ਹਾਰਟ ਟਾਇਰ ਨੇ, ਇਹ ਚੱਲਣਗੇ।
ਪੂਰੀ ਗੁੱਡੀ ਪਈ ਆ ਬਈ ਟਾਇਰ ਦੀ।
ਸਰ ਟੂਬਾਂ ਟਾਪਾਂ ਦੀ ਲੋੜ ਨਹੀਂ, ਆਪਣਾ ਟੂਬਾਂ ਟਾਪਾਂ
ਕਿੰਨੇ ਦਾ ਕਾਲੇ ਇਹ ਓਏ?
ਮੈਂ ਆਪੀ ਪਾ ਦੂੰ, ਤੇਰੇ ਟਾਇਰ ਵੀ ਲੈਸ ਹੋਣਗੇ ਨਾ ਵਿੱਚ, ਦੇਖ ਕੇ ਸਾਰਾ ਕੁਝ ਫਿਰ ਸਾਰਾ ਲੈਸ ਹੋ ਜੂ,
ਟਾਇਰ ਪਏ ਨੇ ਆਪਣੇ ਕੋਲ।
ਗੁੱਡੀ ਬਈ ਇਹਦੀ ਪੂਰੀ ਪਈ ਆ ਟਾਇਰ ਦੀ, ਸਾਰਾ ਕੁਝ ਓਕੇ ਹੈਗਾ।
ਜਿੰਨੇ ਪੁਰਾਣੇ ਨੇ ਸਾਰੇ ਚੱਕ
ਕਾਲੇ ਕਿੰਨੇ ਦਾ ਟਾਇਰ ਇਹ ਹੈ ਉਹ ਕਾਲੇ?
ਇੰਨਾ ਸਸਤਾ ਨਹੀਂ ਮਿਲਦਾ
2500 ਦੀ, 2500
2500 ਦਾ ਟਾਇਰ ਆ ਬਾਈ, ਇੰਨਾ ਸਸਤਾ ਟਾਇਰ ਕਿਤੋਂ ਨਹੀਂ ਮਿਲਦਾ ਹੈਗਾ। 95 ਪੈਸੇ ਟਾਇਰ ਹੈਗਾ, ਪੂਰਾ ਵਧੀਆ ਟਾਇਰ ਹੈਗਾ, ਇਦੋਂ ਸਸਤਾ ਤਾਂ ਘੱਟ ਹੀ ਮਿਲਦਾ।
ਲੈ ਨੰਬਰ ਦੇ ਬਾਈ ਯਾਰ।
ਦਾ ਕੋਈ ਗੱਲ ਨਹੀਂ,
ਠੀਕ ਹੈ ਬਾਈ।
ਨਾ ਪਈ ਨਹੀਂ ਕੁਝ ਤੇਰਾ।
ਕਿਉਂ ਫਿਕਰ ਕਰ, ਬਸ ਬਹੁਤ।
ਦੇਖ ਬਾਈ ਯਾਰ, ਮੈਂ ਤਾਂ ਗੱਡੀ ਦੀ ਕਿਸ਼ਤਾਂ ਚੱਲਦੀ ਆ, ਆਏ ਭੈਣ ਚੋਂ 12 13 ਤਾਂ ਉਹ ਵੀ ਭਰਦਾ ਮੈਂ।
Disconnected.
ਕੋਈ ਚੱਕਰ ਨਹੀਂ ਵੀਰੇ, ਕੋਈ ਗੱਲ ਨਹੀਂ, ਕਰ ਦਾਂਗੇ। ਜਿੰਨੇ ਟਾਇਰ ਨੇ ਤੇਰੇ ਕੋਲ ਪੁਰਾਣੇ ਚੱਕ ਲਈ ਸਭ 10 ਨੇ ਟਾਇਰ ਹੋਰ ਹੈ,
ਇਹਦਾ ਫੁੱਟਿਆ ਪਿਆ।
ਸਰਮੋ ਬॉयਜ਼
ਕੋਈ ਚੱਕਰ ਨਹੀਂ, ਉਹ ਚੱਕੇ ਜਾਣਗੇ ਨਾ ਫਿਰ।
ਇਹ ਗਾਹਾਂ ਜਾਂਦੇ ਰਹੇ।
ਉਹ ਕੋਈ ਤੇਰੇ ਪੈਸੇ ਲੈਸ ਹੋ ਜਾਣਗੇ। ਬੈਠ ਤਾਂ ਫੇਰ ਅਗਲੇ ਇੱਥੇ ਬੈਠਾ
ਮੈਂ 20 ਜਣਾ ਇਕੱਠੇ ਕਰ ਲਏ,
ਕੋਈ ਨਹੀਂ, ਕੋਈ ਨਹੀਂ।
ਬਾਈ।
ਉਹ ਚਾਹ ਖਾਏਗਾ ਓਏ?
ਹੈ ਕੀ ਹੋ ਗਿਆ?
ਮੈਂ 20 ਜਣਾ ਇਕੱਠੇ ਕਰ ਲਏ ਹੁਣ।
ਕਿਆ ਖਾਏਗਾ?
ਜਿਹੜੀ ਕਿਸੇ ਦੀ ਖੁੱਲੀ, ਜਿਹੜੀ ਕਿਸੇ ਦੀ ਖੁੱਲੀ ਗੱਲ ਬਣਾਈ ਪਈ ਹੋਊਗੀ, ਉਹ ਵੀ ਚੱਕ ਲੈ ਕੱਟੇ ਦੀ।
ਓਏ ਗੁੱਟੇਰਾ ਚਾਹ।
ये बड़ी अच्छी बात कही आप।
ਆ ਮੂੰਹ ਜਦੋਂ ਬਾਈ ਬੋਲਦਾ ਪਤਾ ਕਿਹਦਾ ਮੜੰਗਾ ਪੈਂਦਾ?
ਹਾਂ ਹਾਂ
ਮੈਂ ਦੱਸਾਂ, ਜਿਹੜਾ ਲਾਡੀ ਨਹੀਂ ਹੈਗਾ ਤੀ ਗੁਰਦੁਆਰੇ ਕੋਲੇ, ਮੈਨੂੰ ਤਾਂ ਉਹਦਾ ਮੜੰਗਾ ਪੈਂਦਾ
ਮੇਰਾ ਨਾਂ ਵੀ ਲਾਡੀ ਆ।
ਜਿਹੜਾ ਹਾਂ ਹਾਂ ਮਤਲਬ ਉਹ ਰੇਖਾ ਵਾਲਾ।
ਹੈ, ਮੈਨੂੰ ਜਮਾ ਉਹਦੇ ਦਾ ਮੜੰਗਾ ਪੈਂਦਾ, ਜਿਹੜਾ ਮਰ ਨਹੀਂ ਗਿਆ ਦੀ ਵਿਚਾਰਾ ਰੇਖਾ ਵਾਲਾ। ਹਾਂ, ਜਮੀ ਉਹਦੇ ਵਾਲਾ, ਜਮੀ ਡਿੱਟੋ ਮੂੰਹ ਉਹੀ
ये बड़ी अच्छी बात कही आप।
ਹਾਂ, ਮੇਰਾ ਨਾਂ ਵੀ ਲਾਡੀ ਆ ਬਈ।
ਆ। ਤੇਰਾ ਨਾਮ ਵੀ ਲਾਡੀ ਆ ਬਈ, ਜਮੀ ਬਣਿਆ ਤਣਿਆ ਉਹੀ ਆ, ਬੋਲਦਾ ਵੀ ਉਹ ਐਂ ਦੀ ਹੈ ਨਾ।
ਮੈਂ ਕਿਤੇ ਗਿੱਦੜ, ਮੈਂ ਕਿਤੇ ਗਿੱਦੜ ਕਾ ਕਾਲਾ ਕਹਾਂਗਾ ਕਿਤੇ।
ਨਾ ਨਾ ਨਾ, ਆ ਚੀਜ਼ ਬਾਈ ਦੀ ਐ ਲੱਗਦੀ ਆ।
ਲਾਡੀ, ਤੂੰ ਲਾਡੀ ਕਹਿੰਦਾ ਸੀ ਨਾ?
ਮੈਂ ਹੋਰ ਮੈਂ ਤੈਨੂੰ ਹੋਰ ਕੀ
ਲਾਡੀ ਕਹਿੰਦਾ ਸੀਗਾ, ਮੈਂ ਤੈਨੂੰ ਤਾਂ ਹੀ ਕਿਹਾ, ਮੈਂ ਤੈਨੂੰ ਦੱਸਦਾ।
ਇਹਨੇ ਕਿਹਾ ਇਹਦਾ ਨਾਮ ਵੀ ਲਾਡੀ ਆ।
ਕਾਲੇ ਦਾ ਮਿੱਤਰ ਤਾਂ ਹੈਗਾ ਸੀ ਕਾਲੇ ਤੇਰਾ ਉਹ ਲਾਡੀ,
ਠੀਕ ਆ, ਹਾਂ ਮੈਨੂੰ ਪਤਾ।
ਲਾਡੀ ਆਇਆ ਸੀ ਮੈਂ ਸੰਜੂ ਦੇ ਭਾਈ ਲਵੇ ਆਇਆ ਸੀ।
ਜਮੀ ਡਿੱਟੋ ਆ ਗਲੀ।
ਸੰਜੂ ਦੇ ਭਾਈ ਕੋਲੇ ਆਇਆ ਸੀ ਮੈਂ ਇੱਕ ਵਾਰੀ ਉਰੇ ਬਾਹਰ ਦੇ ਬੈਕ ਸਾਈਡ ਜੀ।
ਉਹ ਮੇਰੇ ਨਹੀਂ ਤੀ ਜਦ ਵਿਚਾਰਾ ਗੁਜ਼ਰਿਆ ਸੀ ਟਰੱਕ ਥੱਲੇ, ਅਸੀਂ ਦੋਨੀ ਜਾਂਦੇ ਸੀਗੇ।
ਠੀਕ ਹੈ ਜੀ। ਤੇਰੇ ਨਾਲ ਹੀ ਆਵੇ।
ਹੋਰ ਮੇਰੇ ਨਾਲ ਹੀ ਤਾਂ ਲੱਗਿਆ ਸੀ ਕੰਮ ਤੇ, ਸਮਿੰਟਾਂ ਦੀ ਦੁਕਾਨ ਤੇ ਲਵਾਇਆ ਸੀ।
ਬਸ ਚਲੋ 15-20 ਮਿੰਟਾਂ 'ਚ ਆ ਗਏ।
ਉਹ ਕੀ ਆ ਸਮਿੰਟੇ ਦੀ ਦੁਕਾਨ ਤੇ ਅਸੀਂ ਲੱਗੇ ਹੋਏ ਸੀ ਹਨਾ।
ਨਾ ਯਾਰ, ਮੈਂ ਤੈਨੂੰ ਕੀ ਗੱਲ ਕਹਿਣ ਲੱਗਾ ਸੀ ਭੈਣ।
ਮੈਂ ਉਹਨੂੰ ਕੀ ਆਖਿਆ
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਜਗਾੜ ਬੁਲਾਇਆ।
ਨਾ, ਇਹ ਤਾਂ ਜੁਗਾੜ ਬਣਾ ਜਿਹੜਾ ਤੈਨੂੰ
ਹੈ ਜਿਹੜਾ ਮੈਂ ਉਹਨੂੰ ਆਖਿਆ ਜਦ ਆਪਾਂ ਵਿਸ਼ਨ ਦੇ ਲੱਗੇ ਸੀ,
ਉਹਦਾ ਆਪਣਾ ਮੁੰਡਾ ਰਿਸ਼ਤੇਦਾਰ ਹੈ, ਉਹ ਕਿਸੇ
ਲਾਡੀ ਨੂੰ।
ਹਾਂ ਜਦ ਬੱਗੂਆਂ ਦੇ ਰਸਤੇ ਤੋਂ ਆ ਕੇ ਆਪਣੇ ਰੋਡ ਤੇ ਚੜ੍ਹਦੇ ਆ ਵੱਢ ਗੁੱਲਰਾ,
ਨੂੰ ਭਜਾ ਰਿਹਾ ਹੈਗਾ। ਕੁੜੀ ਭਜਾ ਲਿਆ, ਕੁੜੀ ਭਜਾ ਲਿਆ, ਦੋ
ਹਾਂ,
ਮੈਂ ਉਹਨੂੰ ਆਖਿਆ ਮੈਂ ਪਾਣੀ ਪੀਣਾ, ਮੈਂ ਤਾਂ ਪਾਣੀ ਪੀਣ ਲੱਗ ਗਿਆ।
ਜਵਾਕ ਨੇ ਉਹਦੇ। ਉਹ ਤੁਹਾਡਾ ਮੈਂ ਇੱਕ ਪਰਸੋਂ ਪਿੰਡ ਆਇਆ ਹੁਣ ਕਰਾ ਲੈਣਾ।
ਕਹਿੰਦਾ ਮੈਂ ਨਹੀਂ ਪਾਣੀ ਪੀਂਦਾ।
ਸੁਨਾਮ ਆ ਜਾਣਾ 1 ਵਜੇ।
ਇੱਥੇ ਖੜਾ ਸੀ ਟਰੱਕ ਹਨਾ, ਟਰੱਕ ਪਾਸ ਕਰਨ ਲੱਗਿਆ, ਮਗਰੋਂ ਟਰੱਕ ਆਉਂਦਾ ਸੀ ਭਾਂ ਦਾ ਦੌੜਾ ਪੀ
ਜੇ ਕਰਾਉਣੀਆਂ ਕਰਾਉਣੀਆਂ ਦੱਸ ਦੇ। ਹੋ ਗਈ ਗੱਲ 25,000 ਜਗਾੜ ਦੀ।
ਉਹ ਦੋ ਜਵਾਕਾਂ ਨੂੰ ਕੀ ਯਾਰ।
ਕੀ ਲੰਘ ਗਿਆ। ਮੈਂ ਤਾਂ ਦੌੜਾ ਪੈ ਕੇ ਨਿਕਲ ਗਿਆ ਕਿੱਥੇ
ਦੋ ਜਵਾਕ ਨੇ ਕਹਾ ਤਲਾਕ ਵੀ ਨਹੀਂ ਲੈ ਗਈ ਉਧਰੋਂ।
ਤੂੰ ਹੁਣ ਆਈ ਆ ਜਦੋਂ ਆਪਦੇ ਬੰਦੇ ਦਾ ਭੈਣ ਦਾ ਰਹੇ ਹੋ ਜੇ
ਹੋਰ, ਮੈਨੂੰ ਐ ਨਹੀਂ ਪਤਾ ਕਿਹਨੇ ਚੱਕਿਆ ਕਿਹਨੇ ਨਾ। ਉਹ ਸਾਹਮਣੇ ਪੜਾਕਾ ਪੈ ਗਿਆ ਬਈ ਯਾਰ।
ਸੌ ਹਾ ਓਏ,
ਹੋਰ ਸਰ ਜਮੀ ਪੀਤਾ ਟਰੱਕ ਨੇ, ਮੈਂ ਤਾਂ ਉੱਥੀ ਬੇਹੋਸ਼ ਹੋ ਗਿਆ। ਫਿਰ ਕੋਈ ਪਿੰਡ ਦੇ ਜਾਂਦੇ ਨੇ ਫੋਨ ਘੁਮਾਇਆ, ਹੋਕਾ ਦਿੱਤਾ, ਫਿਰ ਕਿਤੇ ਲੱਗੇ। ਸਾਰੀ ਰਾਤ ਮੈਂ ਤਾਂ ਜੱਫੀ ਪਾ ਕੇ ਪਿਆ ਰਿਹਾ, ਡਰ ਬਹੁਤ ਲੱਗਿਆ ਮੈਨੂੰ।
ਬਾਲਾ ਮਾੜਾ ਕੰਮ ਹੋਇਆ ਉਹਦਾ ਵਿਚਾਰੇ ਦਾ ਯਾਰ।
ਕਿੰਨੇ ਵੇ?
ਵੀਡੀਓ ਕੱਟ ਗਈ ਦੀ। ਇਹ ਚੰਗਾ ਕਾਲਿਆ, ਫਿਰ ਚੱਲਦੇ ਆਂ ਇਸ ਤਾਂ ਯਾਰ।
ਓਕੇ ਭਾਈ।
ਚੱਲ ਚੱਲੀਏ ਫਿਰ। ਚੰਗਾ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆਂਗੇ ਤੇ ਚੰਗਾ ਸਾਰਿਆਂ ਨੂੰ ਬਈ, ਸਤਿ ਸ੍ਰੀ ਅਕਾਲ।